ਹਰ ਪ੍ਰੋਗਰਾਮ ਦੇ ਅਨੁਸਾਰ ਬਹੁਤ ਵੱਡੇ ਪ੍ਰੋਗਰਾਮ ਜੋ ਉਲੀਕੇ ਗਏ ਹਨ। ਸੰਗਤਾਂ ਦਾ ਬੜਾ ਵੱਡਾ ਉਤਸ਼ਾਹ ਹੈ। ਨਗਰ ਕੀਰਤਨ ਦੇ ਵਿੱਚ ਜੁੜ ਕੇ ਗੁਰਦੁਆਰਿਆਂ ਦੇ ਵਿੱਚ ਪ੍ਰੋਗਰਾਮ ਕਰਕੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀਆਂ ਸੰਗਤਾਂ ਖੁਸ਼ੀਆਂ ਲੈ ਰਹੀਆਂ ਹਨ। ਸੋ ਆਓ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਾਹਿਬ ਸਰਹੱਦੀ ਸਾਹਿਬ, ਜਿਨ੍ਹਾਂ ਦਾ ਹੁਕਮ ਹੋਇਆ ਕਿ ਆਪ ਸਭ ਸੰਗਤ ਦੇ ਦਰਸ਼ਨ ਕੀਤੇ ਜਾਣ। ਸੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਤੋਂ ਪਹਿਲਾਂ ਤਿੰਨ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਔਰ ਭਾਈ ਦਿਆਲਾ ਜੀ। ਮੈਂ ਅੱਜ ਜੋ ਇਹ ਬਾਤ ਪਾਉਣ ਜਾ ਰਿਹਾ, ਭਾਈ ਦਿਆਲਾ ਜੀ ਦੀ ਸ਼ਹਾਦਤ ਦੀ ਬਾਤ ਆਪ ਜੀ ਨੂੰ ਸਰਵਣ ਕਰਵਾਉਣ ਜਾ ਰਿਹਾ ਹਾਂ। ਆਓ ਸਾਧ ਸੰਗਤ ਜੀਓ, ਰਸਨਾ ਨੂੰ ਪਵਿੱਤਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਜ਼ਾਲਮ ਔਰੰਗੇ ਦੀ ਕਬਰ ਉੱਤੇ, ਅਰੋੜਾ ਸਾਹਿਬ, ਕੋਈ ਜ਼ਾਲਮ ਔਰੰਗੇ ਦੀ ਕਬਰ ਉੱਤੇ ਚਾਦਰ ਚਾੜ੍ਹਦਾ ਨਹੀਂ, ਕਬਰ ਕੱਜਦਾ ਨਹੀਂ। ਕੱਲੇ ਸਿੱਖ ਨਹੀਂ, ਵਾਰਸ ਵੀ ਕਹਿਣ ਉਹਦੇ, ਕੀਤਾ ਕੰਮ ਕੋਈ ਉਸ ਨੇ ਚੱਜ ਦਾ ਨਹੀਂ। ਬਹਿ ਕੇ ਤਖਤ ਤੇ ਜੋ ਨਹੀਂ ਇਨਸਾਫ ਕਰਦਾ। ਗੁਰੂ ਪਿਆਰੀ ਸਾਧ ਸੰਗਤ, ਬਹਿ ਕੇ ਤਖਤ ਤੇ ਜੋ ਨਹੀਂ ਇਨਸਾਫ ਕਰਦਾ, ਤਾਜ ਉਸ ਦੇ ਸੀਸ ਤੇ ਸਜਦਾ ਨਹੀਂ। ਚਾਂਦਨੀ ਚੌਕ ਅੰਦਰ ਜਿਸ ਨੇ ਸੀਸ ਦਿੱਤਾ, ਉਹਦੇ ਦਰਸ਼ਨਾਂ ਤੋਂ ਜੱਗ ਰੱਜਦਾ ਨਹੀਂ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ। ਤੇਗ ਬਹਾਦਰ ਦਾ ਗੁਰੂ ਦਰਬਾਰ ਸੋਹਣਾ, ਤੇਗ ਬਹਾਦਰ ਦਾ ਗੁਰੂ ਦਰਬਾਰ ਸੋਹਣਾ, ਸਾਰੇ ਜੱਗ ਦੇ ਵਿੱਚ ਸੁਹਾਵਦਾ ਹੈ। ਉਹ ਇੱਥੋਂ ਬਰਕਤਾਂ ਮਿਲਦੀਆਂ, ਇੱਥੋਂ ਬਰਕਤਾਂ ਮੰਗਦੀ ਸਭ ਦੁਨੀਆ, ਔਰੰਗੇ ਤਾਈਂ ਜੱਗ ਲਾਹਨਤਾਂ ਪਾਂਵਦਾ ਹੈ, ਔਰੰਗੇ ਤਾਈਂ ਜੱਗ ਲਾਹਨਤਾਂ ਪਾਂਵਦਾ ਹੈ। ਏਡਾ ਵੱਡਾ ਰਾਜਾ, ਹਜੂਰ ਸਾਹਿਬ ਨੂੰ ਜਾਓ, ਔਰੰਗਾਬਾਦ ਦੇ ਕੋਲ ਉਸ ਦੀ ਕਬਰ ਹੈ। ਗੁਰੂ ਪਿਆਰੀ ਸਾਧ ਸੰਗਤ, ਮੰਗ ਮੰਗ ਕੇ ਤੇਲ ਪਾਇਆ ਜਾਂਦਾ ਉੱਥੇ। ਮੈਂ ਇਤਿਹਾਸ ਦੀ ਬਾਤ ਆਪ ਜੀ ਨੂੰ ਸਰਵਣ ਕਰਵਾ ਰਿਹਾ ਹਾਂ ਭਾਈ ਦਿਆਲਾ ਜੀ ਦੀ। ਚਾਂਦਨੀ ਦੇ ਚੌਂਕ ਵਿੱਚ ਜਿਹੜੀ ਹਨੇਰੀ ਡੁੱਲ੍ਹੀ ਸੀ, ਉਸ ਦਿਨ ਰਤ ਨੌਵੇਂ ਬਾਪੂ ਜੀ ਦੀ ਡੁੱਲ੍ਹੀ ਸੀ। ਡੋਲ ਗਿਆ ਅੰਬਰ ਤੇ ਮੱਚ ਗਈ ਦੁਹਾਈ ਸੀ। ਤੇਰੀ ਪਗੜੀ ਲਈ ਪੱਗ ਰਤ 'ਚ ਨੁਹਾਈ ਸੀ, ਤੇਰੀ ਪਗੜੀ ਲਈ ਰਤ, ਤੇਰੀ ਪਗੜੀ ਲਈ ਪੱਗ ਰਤ 'ਚ ਨੁਹਾਈ ਸੀ, ਤੇਰੀ ਪਗੜੀ ਲਈ ਪੱਗ ਰਤ 'ਚ ਨੁਹਾਈ ਸੀ। ਆਓ ਸਾਧ ਸੰਗਤ ਜੀਓ, ਭਾਈ ਦਿਆਲੇ ਦੀ ਬਾਤ ਆਪ ਜੀ ਦੇ ਰੂਬਰੂ ਸਰਵਣ ਕਰਵਾ ਰਹੇ ਹਾਂ। ਦਿੱਲੀਏ ਦਿਆਲਾ ਵੇਖ, ਦੇਗ 'ਚ ਉਬਲਦਾ ਨੀ, ਅਜੇ ਤੇਰਾ ਮਨ ਨਾ ਠਰੇ। ਮਤੀ ਦਾਸ ਤਾਈਂ ਚੀਰ, ਆਰੇ ਵਾਂਗੂ ਜੀਭ ਤੇਰੀ। ਮਤੀ ਦਾਸ ਤਾਈਂ ਚੀਰ, ਆਰੇ ਵਾਂਗੂ ਜੀਭ ਤੇਰੀ, ਅਜੇ ਮਨ ਮਤੀਆਂ ਕਰੇ। ਜੇ ਦਿੱਲੀਏ ਦਿਆਲਾ ਵੇਖ, ਦੇਗ 'ਚ ਉਬਲਦਾ ਨੀ, ਅਜੇ ਤੇਰਾ ਮਨ ਨਾ ਠਰੇ।
ਸੋ ਪਹਿਲੀ ਬਾਤ, ਦੇਖੋ ਭਾਈ ਦਿਆਲੇ ਤਾਈਂ ਦੇਗ ਵਿੱਚ ਜ਼ਾਲਮਾਂ ਨੇ ਉਬਲਦੇ ਪਾਣੀ 'ਚ ਉਬਾਲਿਆ। ਵਾਰ ਦੇਣੀ ਜਿੰਦ ਦਾਤਾ ਤੇਰੇ ਮੈਂ ਪਿਆਰ ਉੱਤੋਂ, ਸਿਦਕ ਬਸ ਜੋ ਸੀ ਮੈਂ ਸੰਭਾਲਿਆ। ਆਓ ਵਾਰ ਦੇਣੀ ਜਿੰਦ ਦਾਤਾ ਤੇਰੇ ਮੈਂ ਪਿਆਰ ਉਤੋਂ, ਸਿਦਕ ਬਸ ਜੋ ਸੀ ਮੈਂ ਸੰਭਾਲਿਆ। ਪਿਤਾ ਨੂੰ ਤੂੰ ਭੁੱਖਾ ਪਿਆਸਾ ਕੋਹ ਕੋਹ ਕੇ ਮਾਰ ਦਿੱਤਾ। ਪਿਤਾ ਨੂੰ ਤੂੰ ਭੁੱਖਾ ਪਿਆਸਾ ਕੋਹ ਕੋਹ ਕੇ ਮਾਰ ਦਿੱਤਾ। ਅਜੇ ਤੇਰਾ ਮਨ ਨਾ ਭਰੇ, ਓ ਅਜੇ ਤੇਰਾ ਮਨ ਨਾ ਭਰੇ, ਓ ਰੰਗੇ ਜ਼ਾਲਮਾ, ਅਜੇ ਤੇਰਾ ਮਨ ਨਾ ਭਰੇ। ਓ ਦਿੱਲੀਏ ਦਿਆਲਾ ਵੇਖ, ਕਰੋ ਕਿਰਪਾ। ਦਿੱਲੀਏ ਦਿਆਲਾ ਵੇਖ, ਦੇਗ 'ਚ ਉਬਲਦਾ ਨੀ, ਅਜੇ ਤੇਰਾ ਦਿਲ ਨਾ ਠਰੇ। ਆਓ ਅਗਲੀ ਬਾਤ। ਸਿੱਖੀ ਦਿਆਂ ਆਸ਼ਿਕਾਂ ਦਾ ਸਿਦਕ ਨਿਰਾਲਾ ਦੇਖੋ, ਮੌਤ ਤਾਈਂ ਗਲੇ ਹੈ ਸੀ ਲਾ ਲਿਆ। ਓ ਸਿੱਖੀ ਦਿਆਂ ਆਸ਼ਿਕਾਂ ਦਾ ਸਿਦਕ ਨਿਰਾਲਾ ਦੇਖੋ, ਮੌਤ ਤਾਈਂ ਗਲੇ ਹੈ ਸੀ ਲਾ ਲਿਆ। ਕਿਸੇ ਤਨ ਆਰੇ ਨਾਲ, ਕਿਸੇ ਤਨ ਰੂਈ ਨਾਲ ਕਿਸੇ ਤਨ ਦੇਗ 'ਚ ਹੈ ਪਾ ਲਿਆ। ਔਰੰਗੇ ਦਾ ਪਾਪ ਸਗੋਂ ਦੂਣਾ ਚੌਣਾ ਹੋਈ ਜਾਵੇ। ਔਰੰਗੇ ਦਾ ਪਾਪ ਸਗੋਂ ਦੂਣਾ ਚੌਣਾ ਹੋਈ ਜਾਵੇ। ਜ਼ੁਲਮ ਕਰੇ ਪਰੇ ਤੋਂ ਪਰੇ, ਔ ਜ਼ੁਲਮ ਕਰੇ ਪਰੇ ਤੋਂ ਪਰੇ, ਔਰੰਗੇ ਜ਼ਾਲਮਾ ਜ਼ੁਲਮ ਕਰੇ ਪਰੇ ਤੋਂ ਪਰੇ। ਮਤੀ ਦਾਸ ਤਾਈਂ ਚੀਰ ਆਰੇ ਵਾਂਗੂ ਜੀਭ ਤੇਰੀ, ਅਜੇ ਮਨ ਮਤੀਆਂ ਕਰੇ। ਆਓ ਦਿੱਲੀਏ ਦਿਆਲਾ ਵੇਖ ਦੇਗ 'ਚ ਉਬਲਦਾ ਨੀ, ਅਜੇ ਤੇਰਾ ਮਨ ਨਾ ਠਰੇ। ਆਓ ਸਾਧ ਸੰਗਤ, ਇਤਿਹਾਸ ਦੀ ਬਹੁਤ ਅਹਿਮ ਬਾਤ ਆਪ ਜੀ ਨਾਲ ਸਾਂਝੀ ਕਰਨ ਜਾ ਰਿਹਾ ਹਾਂ। ਇਥੇ ਤਾਂ ਮੈਂ ਬਾਤ ਪਾਉਣ ਲੱਗਾ ਚੌਂਕ ਚਾਂਦਨੀ ਦੀ, ਜਿੱਥੇ ਜਗ ਸੀਸ ਹੈ ਨਵਾਮਦਾ। ਇਥੇ ਮੈਂ ਤੇ ਬਾਤ ਪਾਉਣ ਲੱਗਾ ਚੌਂਕ ਚਾਂਦਨੀ ਦੀ, ਜਿੱਥੇ ਜਗ ਸੀਸ ਹੈ ਨਵਾਮਦਾ। ਔਰੰਗਾਬਾਦ ਰੰਗੇ ਦੀ ਕਬਰ ਉੱਤੇ ਜਾ ਕੇ ਵੇਖੋ, ਮੰਗ ਮੰਗ ਤੇਲ ਦੀਵੇ ਪਾਵਦਾ। ਔਰੰਗਾਬਾਦ ਰੰਗੇ ਦੀ ਕਬਰ ਉੱਤੇ ਜਾ ਕੇ ਵੇਖੋ, ਮੰਗ ਮੰਗ ਤੇਲ ਦੀਵੇ ਪਾਵਦਾ।
ਜੰਜੂਆਂ ਤੇ ਟਿੱਕਿਆਂ ਤੇ ਜਿੰਨੇ ਤੂੰ ਜ਼ੁਲਮ ਕੀਤੇ, ਜੰਜੂਆਂ ਤੇ ਟਿੱਕਿਆਂ ਤੇ ਜਿੰਨੇ ਤੂੰ ਜ਼ੁਲਮ ਕੀਤੇ, ਜਿਗਰੇ ਤੇ ਕਿਵੇਂ ਤੂੰ ਜਰੇ। ਓ ਜਿਗਰੇ ਤੇ ਕਿਵੇਂ ਤੂੰ ਜਰੇ, ਔਰੰਗੇ ਜ਼ਾਲਮਾ, ਜਿਗਰੇ ਤੇ ਕਿਵੇਂ ਤੂੰ ਜਰੇ। ਮਤੀ ਦਾਸ ਤਾਈਂ ਚੀਰ ਆਰੇ ਵਾਂਗੂ ਜੀਭ ਤੇਰੀ, ਅਜੇ ਮਨ ਮਤੀਆਂ ਕਰੇ। ਆਓ ਗੁਰੂ ਪਿਆਰੀ ਸਾਧ ਸੰਗਤ, ਗੁਰੂ ਤੇਗ ਬਹਾਦਰ ਸਾਹਿਬ ਨੂੰ ਚਾਂਦਨੀ ਚੌਂਕ ਦੇ ਵਿੱਚ ਲਿਆ ਕੇ ਖਲਿਆਰ ਦਿੱਤਾ। ਤੋ ਔਰੰਗੇ ਦੀ ਸਭਾ ਇੱਕ ਗੱਲ ਕਹਿੰਦੀ ਹੈ, ਆਓ ਆਪ ਜੀ ਦੀ ਨਜ਼ਰ ਕਰਨ ਜਾ ਰਿਹਾ ਹਾਂ। ਕੀ ਕਹਿੰਦੇ ਨੇ ਉਹ? ਹਿੰਦੂਆਂ ਲਈ ਕਾਹਨੂੰ ਤੁਸੀਂ ਬਲੀਦਾਨ ਦੇਵੰਦੇ ਓ, ਸਾਨੂੰ ਨਾ ਇਹ ਗੱਲ ਸਵੀਕਾਰ ਦੀ। ਹਿੰਦੂਆਂ ਲਈ ਕਾਹਨੂੰ ਤੁਸੀਂ ਬਲੀਦਾਨ ਦੇਵੰਦੇ ਓ, ਸਾਨੂੰ ਨਾ ਇਹ ਗੱਲ ਸਵੀਕਾਰ ਦੀ। ਆ ਜੋ ਇਸਲਾਮ ਥੱਲੇ, ਮੰਨ ਲਓ ਗੱਲ ਸਾਡੀ, ਸਭਾ ਸਾਰੀ ਰੰਗੇ ਦੀ ਪੁਕਾਰ ਦੀ। ਆ ਜੋ ਇਸਲਾਮ ਥੱਲੇ, ਮੰਨ ਲਓ ਗੱਲ ਸਾਡੀ, ਸਭਾ ਸਾਰੀ ਰੰਗੇ ਦੀ ਪੁਕਾਰ ਦੀ। ਸਤਿਗੁਰ ਆਖਦੇ ਨਾ ਧਰਮਾਂ ਦੀ ਗੱਲ ਏਥੇ, ਸਤਿਗੁਰ ਆਖਦੇ ਨਾ ਧਰਮਾਂ ਦੀ ਗੱਲ ਏਥੇ, ਧਰਮ ਤਾਂ ਸਭੇ ਹੀ ਖਰੇ। ਦਿੱਲੀਏ ਦਿਆਲਾ ਦੇਗ ਦੇਗ 'ਚ ਉਬਲਦਾ ਨੀ, ਅਜੇ ਤੇਰਾ ਮਨ ਨਾ ਠਰੇ। ਓ ਮਤੀ ਦਾਸ ਤਾਈਂ ਚੀਰ ਆਰੇ ਵਾਂਗੂ ਜੀਭ ਤੇਰੀ, ਅਜੇ ਮਨ ਮਤੀਆਂ ਕਰੇ। ਆਓ ਇਤਿਹਾਸ ਦੀ ਅੰਤਮ ਬਾਤ ਆਪ ਜੀ ਨਾਲ ਸਾਂਝੀ ਕਰ ਰਹੇ ਹਾਂ। ਸਰਮਦ ਫਕੀਰ ਨੂੰ ਤੜਪਾ ਕੇ ਮਾਰ ਦਿੱਤਾ, ਜਰਾ ਜਿੰਨਾ ਖੌਫ ਨਾ ਤੂੰ ਖਾਮਦਾ। ਸਰਮਦ ਫਕੀਰ ਨੂੰ ਤੂੰ ਤੜਪਾ ਕੇ ਮਾਰ ਦਿੱਤਾ, ਜਰਾ ਜਿੰਨਾ ਖੌਫ ਨਾ ਤੂੰ ਖਾਮਦਾ। ਆਓ ਫੁੱਲਾਂ ਦੀ ਬਗੀਚੀ ਵਿੱਚ ਵੱਖ ਵੱਖ ਫੁੱਲ ਹੁੰਦੇ, ਤੂੰ ਇੱਕ ਫੁੱਲ ਰੱਖਣਾ ਹੈ ਚਾਹੁੰਦਾ। ਆਓ ਫੁੱਲਾਂ ਦੀ ਬਗੀਚੀ ਵਿੱਚ ਵੱਖ ਵੱਖ ਫੁੱਲ ਹੁੰਦੇ, ਤੂੰ ਇੱਕ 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 ਫੁੱਲ ਰੱਖਣਾ ਚਾਹੁੰਦਾ। ਆਓ ਫੁੱਲਾਂ ਦੀ ਬਗੀਚੀ ਵਿੱਚ ਵੱਖ ਵੱਖ ਫੁੱਲ ਹੁੰਦੇ, ਤੂੰ ਇੱਕ ਫੁੱਲ ਰੱਖਣਾ ਹੈ ਚਾਹੁੰਦਾ। ਨਾਹਲ ਅਰਦਾਸ ਕਰੇ ਨੌਵੇਂ ਪਾਤਸ਼ਾਹ ਦੇ ਅੱਗੇ, ਨਾਹਲ ਅਰਦਾਸ ਕਰੇ ਨੌਵੇਂ ਪਾਤਸ਼ਾਹ ਦੇ ਅੱਗੇ, ਨਾਲੇ ਚਿੱਤ ਚਰਨੀ ਧਰੇ, ਨਾਲੇ ਚਿੱਤ ਚਰਨੀ ਧਰੇ।
ਗੁਰੂ ਸੰਗ ਤੇ ਨਾਲੇ ਚਿੱਤ ਚਰਨੀ ਧਰੇ। ਆਓ ਸਾਧ ਸੰਗਤ ਮਨ ਦੀ ਸਾਂਝ ਪਾਈਏ। ਦਿੱਲੀਏ ਦਿਆਲਾ ਦੇਗ ਦੇਗ 'ਚ ਉਬਲਦਾ ਨੀ, ਅਜੇ ਤੇਰਾ ਮਨ ਨਾ ਠਰੇ। ਕਰੋ ਕਿਰਪਾ। ਦਿੱਲੀਏ ਦਿਆਲਾ ਦੇਗ ਦੇਗ 'ਚ ਉਬਲਦਾ ਨੀ, ਅਜੇ ਤੇਰਾ ਮਨ ਨਾ ਠਰੇ। ਓ ਮਤੀ ਦਾਸ ਤਾਈਂ ਚੀਰ ਆਰੇ ਵਾਂਗੂ ਜੀਭ ਤੇਰੀ, ਅਜੇ ਮਨ ਮਤੀਆਂ ਕਰੇ। ਓ ਦਿੱਲੀਏ ਦਿਆਲਾ ਦੇਖ ਦੇਗ 'ਚ ਉਬਲਦਾ ਨੀ, ਅਜੇ ਤੇਰਾ ਮਨ ਨਾ ਠਰੇ। ਅਜੇ ਤੇਰਾ ਮਨ ਨਾ ਠਰੇ। ਅਜੇ ਤੇਰਾ ਮਨ ਨਾ ਠਰੇ। ਵਾਹਿਗੁਰੂ।
ਬੋਲੇ ਸੋ ਨਿਹਾਲ।
ਸੋ ਸਾਧ ਸੰਗਤ, ਜੋ 10 ਵਜੇ ਤੱਕ ਦਾ ਸਮਾਂ ਬਖਸ਼ਿਸ਼ ਹੋਇਆ ਸੀ, ਉਸ ਸਮੇਂ ਦੀ ਅੰਦਰ ਰਹਿੰਦਾ ਹੋਇਆ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ। ਧੰਨ ਧੰਨ ਸਤਿਗੁਰੂ ਨੌਵੇਂ ਪਾਤਸ਼ਾਹ ਜੀ ਮਹਾਰਾਜ ਜੀ ਦਾ ਜੋ 350 ਸਾਲਾ ਸ਼ਹੀਦੀ ਸਮਾਗਮ, ਸਭ ਸੰਗਤਾਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਔਰ ਗੁਰੂ ਤੇਗ ਬਹਾਦਰ ਸਾਹਿਬ ਜੀ, ਨਾਲ ਉਹਨਾਂ ਦੇ ਹੋਰ ਸਿੱਖ ਭਾਈ ਜੈਤਾ ਜੀ ਜੋ ਕਿ ਸੀਸ ਲੈ ਕੇ ਆਏ, ਹੋਰ ਵੀ ਅਨੰਨ ਸੇਵਕ ਜਿਨ੍ਹਾਂ ਨੂੰ ਆਪਾਂ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ। ਸੋ ਸਭ ਦਾ 350 ਸਾਲਾ ਸ਼ਤਾਬਦੀ ਮਨਾਉਣ ਤੇ ਸਾਡਾ ਇਹ ਫਰਜ਼ ਬਣਦਾ ਕਿ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਉਹਨਾਂ ਦੇ ਗੁਣਗਾਨ ਕਰੀਏ। ਅੱਜ ਦਾ ਜੋ ਵਿਸ਼ੇਸ਼ ਪ੍ਰੋਗਰਾਮ ਮਾਨਯੋਗ ਸਰਹੱਦੀ ਸਾਹਿਬ ਜੀ ਨੇ ਹਾਜ਼ਰੀ ਬਖਸ਼ਿਸ਼ ਕੀਤੀ ਹੈ, ਪ੍ਰਬੰਧਕ ਕਮੇਟੀ ਸਮੁੱਚੀਆਂ ਸੰਗਤਾਂ ਦਾ ਔਰ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਬੇਅੰਤ ਮਾਇਆ ਸੰਗਤਾਂ ਵੱਲੋਂ ਬਖਸ਼ਿਸ਼ ਹੋਈ ਆ, ਕੋਟਾਨ ਕੋਟ ਧੰਨਵਾਦ। ਸਤਿਗੁਰੂ ਜੀ ਕਿਰਪਾ ਕਰਨ। ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ।